ਇੱਕ ਵਾਰ ਫੇਰ 79th ਅਜ਼ਾਦੀ ਦਿਵਸ ਦੀਆਂ ਸਾਰਿਆਂ ਨੂੰ ਮੁਬਾਰਕਾਂ ਨੇ। ਗਾਹੇ ਬਗਾਹੇ ਕੀਤੇ ਜਾ ਰਹੇ ਯਤਨਾਂ ਨੂੰ ਸਲਾਹੁਣਾ ਬਣਦਾ ਹੈ। ਪਰਫੈਕਸ਼ਨ ਰੇਅਰ ਹੁੰਦੀ ਹੈ, ਸੰਪੂਰਨਤਾ ਬਹੁਤ ਖਾਸ ਹੁੰਦੀ ਹੈ। ਗੁਰੂ ਮਹਾਰਾਜ ਤੋਂ ਵੱਧ ਕੋਈ ਨਹੀਂ ਜਾਣਦਾ। ਅਸੀਂ ਮਨੁੱਖੀ ਜੀਵ ਹਾਂ, ਕਿਤੇ ਨਾ ਕਿਤੇ ਕਮੀਆਂ ਰਹਿੰਦੀਆਂ ਨੇ। ਉਹ ਕਮੀਆਂ ਨੂੰ ਸੁਣ ਲੈਣਾ, ਸਮਝ ਲੈਣਾ ਤੇ ਉਹਦੇ ਉੱਤੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ, ਦੂਰ ਕਰਨਾ ਇੱਕ ਵੱਡਾਪਣ ਹੁੰਦਾ ਹੈ। ਸੋ ਇਸ ਚੱਲ ਰਹੇ ਸਮਾਗਮ ਦੇ ਦੌਰਾਨ ਇਹ ਜਸਬੀਰ ਸਿੰਘ ਤੋਂ ਪਹਿਲਾਂ, ਇਹਨਾਂ ਦੇ ਆਉਣ ਤੋਂ ਪਹਿਲਾਂ ਮੈਂ ਸੋਚਦਾ ਕਿ ਕਿਸੇ ਹੋਰ ਕਿਸੇ ਸੱਜਣ ਨੇ ਅਜ਼ਾਦੀ ਦਿਵਸ ਦੇ ਸਬੰਧ ਵਿੱਚ ਦੇਸ਼ ਭਗਤਾਂ ਦੀ ਕੁਰਬਾਨੀਆਂ ਨੂੰ ਯਾਦ ਕਰਕੇ ਕੋਈ ਗੱਲ ਕਰਨੀ ਹੋਵੇ ਤੇ ਪਲੀਜ਼ ਆਓ। ਸਰਪੰਚ ਸਰਦਾਰ ਗੁਰਦੀਪ ਸਿੰਘ ਜੀ, ਇੱਥੋਂ ਵਧਾਈ ਹੈ ਜੀ? ਠੀਕ ਹੈ, ਆਓ ਜੀ, ਸਰਦਾਰ ਜਸਬੀਰ ਸਿੰਘ ਗਿੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਾਡੇ ਸ਼ਹੀਦਾਂ ਦਾ ਨਾਅਰਾ ਸੀ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਸਭ ਤੋਂ ਪਹਿਲਾਂ ਸਾਡੇ ਵਾਸਤੇ ਜਿੰਨੇ ਵੀ ਇਲਾਕੇ ਦੀਆਂ ਪੰਚਾਇਤਾਂ ਆਈਆਂ ਨੇ, ਇਲਾਕੇ ਵਿੱਚੋਂ ਆਗੂ ਪਹੁੰਚੇ ਨੇ, ਸਾਰਿਆਂ ਨੂੰ ਹੀ ਜੀ ਆਇਆਂ ਆਖਦੇ ਆਂ। ਉਹਨਾਂ ਵਾਸਤੇ ਸਭ ਤੋਂ ਮਾਣ ਵਾਲੀ ਗੱਲ ਕੀ ਆ ਵੀ ਅੱਜ ਜਿਸ ਜਗ੍ਹਾ ਦੇ ਉੱਪਰ ਉਹ ਬੈਠੇ ਨੇ, ਇਹ ਜਗ੍ਹਾ, ਇਹ ਸਕੂਲ ਤੁਹਾਡੇ ਵੱਡਿਆਂ ਨੇ, ਤੁਹਾਡੇ ਵਡੇਰਿਆਂ ਨੇ, ਜਿਨ੍ਹਾਂ ਦਾ ਤੁਸੀਂ ਬਹੁਤ ਹੀ ਫਖਰ ਦੇ ਨਾਲ ਨਾਂ ਲੈਂਦੇ ਜੇ, ਮਹਾਨ ਦੇਸ਼ ਭਗਤ ਬਾਬਾ ਸੋਹਣ ਸਿੰਘ ਭਕਨਾ ਜੀ ਵੱਲੋਂ ਲਾਇਆ ਹੋਇਆ ਬੂਟਾ ਵਾ ਸਕੂਲ ਰੂਪੀ, ਜੋ ਅੱਜ ਵੱਧ ਫੁੱਲ ਰਿਹਾ ਵਾ। ਇੱਥੋਂ ਬੱਚੇ ਕੁਝ ਜਿਸ ਤਰ੍ਹਾਂ ਅਮਰੀਕਾ, ਕੈਨੇਡਾ ਦੇ ਵਿੱਚ ਜਾ ਕੇ ਵੀ ਤਰੱਕੀਆਂ ਕਰ ਰਹੇ ਨੇ। ਅਸੀਂ ਗੱਲ ਕਰਦੇ ਹਾਂ ਅਮਰੀਕਾ ਦੀ ਧਰਤੀ ਤੇ ਡਾਕਟਰ ਬਖਸ਼ੀਸ਼ ਸਿੰਘ ਜੀ, ਕਾਰਜ ਸਿੰਘ ਜੀ, ਜਿਨ੍ਹਾਂ ਨੇ ਪਿਛਲੇ ਹੀ ਸਮੇਂ ਵਿੱਚ ਇੱਕ ਲੰਗਰ ਚੱਲੇ ਗੁਰ ਸੰਸਥਾ ਨਾਂ ਦਾ ਇੱਕ ਸਥਾਨ ਜਿਹੜਾ ਵਾ ਭਕਨੇ ਤੋਂ ਚੀਚੇ ਰੋਡ ਦੇ ਵਿੱਚ ਬਹੁਤ ਵਧੀਆ ਬਿਲਡਿੰਗ ਜਿਹੜੀ ਆ ਉਹ ਤਿਆਰ ਕੀਤੀ ਆ, ਜਿਸ ਵਿੱਚ ਵੱਖ-ਵੱਖ ਸਹੂਲਤਾਂ ਜਿਹੜੀਆਂ ਮੈਡੀਕਲ ਸਹੂਲਤ, ਐਜੂਕੇਸ਼ਨ ਦੀ ਸਹੂਲਤ, ਕਈ ਸਹੂਲਤਾਂ ਮਿਲ ਰਹੀਆਂ ਔਰ ਮਾਣ ਮਹਿਸੂਸ ਕਰਦੇ ਆ ਇਹ ਬਾਬਾ ਭਕਨਾ ਦੇ ਸਕੂਲ ਦੇ ਵਿਦਿਆਰਥੀ ਆ। ਅੱਜ 78 ਸਾਲ ਕੰਪਲੀਟ ਹੋ ਗਏ ਨੇ ਦੇਸ਼ ਦੀ ਆਜ਼ਾਦੀ ਲਈ। ਬਹੁਤ ਵਧੀਆ।